ਵਧੀਆ, ਤੁਸੀਂ ਦੱਸੋ?
ਵਧੀਆ, ਹੋਰ ਕੀ ਕਰੀ ਜਾਂਦਾ?
ਕੋਈ ਨਹੀਂ, ਬੈਠੇ ਸੀ। ਕੌਣ ਬਾਈ?
ਮੇਰਾ ਛੋਟਾ ਭਾਈ ਬੋਲਦਾ ਕੈਨੇਡਾ ਤੋਂ।
ਉਹ ਬਾਈ ਤੋਂ
ਹੂੰ।
ਰਾਜੂ ਹੋਣਾ।
ਹੈਲੋ।
ਰਾਜੂ।
ਤੈਨੂੰ ਪਤਾ ਹੀ ਹੈ ਹੁਣ ਕਿਹੜਾ ਗਿਆ ਹੈ ਕੈਨੇਡਾ ਤੇਰਾ ਭਾਈ।
ਦੋ ਗਏ ਯਾਰ, ਇੱਕ ਤਾਂ ਰਾਜੂ ਗਿਆ,
ਹਾਂ ਹਾਂ।
ਇੱਕ ਪੱਤੀ ਗਿਆ ਵਾ।
ਹੈਲੋ, ਰਾਜੂ ਬੋਲਦਾ।
ਅੱਛਾ, ਕੀ ਹਾਲ ਆ ਰਾਜੂ?
ਵਧੀਆ ਵਧੀਆ, ਹੋਰ ਠੀਕ ਠਾਕ ਆ? ਘਰੇ ਵਧੀਆ ਪਰਿਵਾਰ?
ਹਾਂ ਹਾਂ, ਵਧੀਆ।
ਕੀ ਕਰਦਾ ਮੈਂ ਅੱਜ ਕੱਲ੍ਹ?
ਕੁਛ ਨੀ ਯਾਰ, ਉੱਥੇ ਹੀ ਹੁੰਦਾ ਸਕੂਲ 'ਚ ਹੀ।
ਅੱਛਾ, ਯਾਦ ਯੂਦ ਹੀ ਨਹੀਂ ਕਰਦੇ।
ਜਾਂ ਤੈਨੂੰ ਨੰਬਰ ਹੀ ਬੜੇ ਬਦਲਦਾ ਯਾਰ, ਆਹ ਹੁਣ ਨਵੇਂ ਨੰਬਰ ਤੋਂ ਲਾਇਆ।
ਉਹ ਇੱਥੇ ਕਈ ਵਾਰੀ ਨੈਟਵਰਕ ਇਸ਼ੂ ਆਉਣ ਲੱਗ ਗਿਆ ਹੈਗਾ ਤੇ ਤਾਂ ਕਰਕੇ ਨੰਬਰ ਚੇਂਜ ਕਰਨੇ ਪੈਂਦੇ ਹੈਗੇ।
ਅੱਛਾ ਅੱਛਾ।
ਹਾਂਜੀ, ਹੋਰ?
ਹੋਰ ਵਧੀਆ।
ਇੱਕ ਕੰਮ ਸੀਗਾ ਵੀਰ।
ਕੀ ਕੰਮ ਸੀ, ਦੱਸੋ?
ਉਹ ਆਪਣਾ ਦੋਸਤ ਆ ਨਾ ਇੱਥੇ, ਉਹਦੇ ਨਾਲ ਉਹਦੀ ਸਿਸਟਰ ਬਿਮਾਰ ਹੈਗੀ, ਹਸਪੀਟਲ ਚ ਦਾਖਲ ਆ।
ਕਿੱਥੇ, ਇੱਥੇ ਇੰਡੀਆ 'ਚ?
ਹਾਂ ਹਾਂ ਹਾਂ, ਆਪਣੇ।
ਅੱਛਾ।
ਹਾਂ, ਉਹ ਯਾਰ ਉਹਨੂੰ ਪੈਸੇ ਦੀ ਜ਼ਰੂਰਤ ਸੀਗੀ ਤੇ ਮੇਰੇ ਕੋਲੋਂ ਪੈ ਨਹੀਂ ਰਹੇ ਇੱਧਰੋਂ।
ਅੱਛਾ।
ਹਾਂ, ਜੇ ਤੁਸੀਂ ਉਹਨੂੰ ਪੰਜਾਹ ਕੁ ਹਜ਼ਾਰ ਰੁਪਇਆ ਪਾ ਦੇ ਤੂੰ ਤਾਂ ਮੈਂ ਸ਼ਾਮ ਨੂੰ ਕਿੰਨੇ ਮਰਜ਼ੀ ਭਾਵੇਂ ਦੋ ਲੱਖ ਕਰਵਾ ਲਈ ਮੈਥੋਂ।
ਹੂੰ, ਪੰਜਾਹ ਹਜ਼ਾਰ।
ਹੂੰ ਹੂੰ ਘੱਟ ਕਰਦੇ ਜੇ ਘੱਟ ਚਾਲੀ ਕੁ ਹਜ਼ਾਰ ਤਾਂ ਹੋਊਗਾ ਹੀ, ਜੇ ਨਹੀਂ ਪੰਜਾਹ ਗਿਆ ਤਾਂ।
ਅੱਛਾ।
ਹੂੰ, ਫੇਰ ਤਾਂ ਤੈਨੂੰ ਮੈਂ ਅਕਾਊਂਟ ਨੰਬਰ ਸੈਂਡ ਕਰ ਦਿੰਦਾ ਤੇ ਸ਼ਾਮ ਨੂੰ ਮੈਥੋਂ ਕਿੰਨੇ ਮਰਜ਼ੀ ਲੈ ਲਈ, ਕੋਈ ਚੱਕਰ ਨਹੀਂ। ਪੈਸਿਆਂ ਦੀ ਤਾਂ ਕੋਈ ਗੱਲ ਨਹੀਂ, ਆਪਣੇ ਕੋਲ ਪੈਸਿਆਂ ਦਾ ਥੋੜਾ ਹੁਣ ਬਾਹਰ ਬੈਠੇ ਆ।
ਕਿੱਦਾਂ ਅਗਲਾ ਕੋਲੇ ਜਾ ਕੇ ਫੜਾ ਆਵਾਂਗੇ ਅਸੀਂ।
ਕੋਲ ਤਾਂ ਕਿੱਧਰ ਤੂੰ ਫਿਰ ਜਾਏਗਾ? ਮੈਂ ਤੈਨੂੰ ਅਕਾਊਂਟ ਨੰਬਰ ਸੈਂਡ ਕਰ ਦਿੰਦਾ, ਤੂੰ ਉਹਦੇ ਅਕਾਊਂਟ ਚ ਪਾ ਦੇ, ਕਿੱਧਰ ਜਾਂਦਾ ਫਿਰੇਂਗਾ ਉਹਦੇ ਕੋਲੇ? ਦੂਰ ਆ ਇੱਥੋਂ ਕਾਫੀ।
ਅੱਛਾ।
ਚੰਡੀਗੜ੍ਹ ਆ ਪੀਜੀਆਈ ਚ, ਐਡੀ ਦੂਰ ਜਾਇਆ ਨਹੀਂ ਜਾਂਦਾ ਇੱਥੋਂ।
ਚੰਡੀਗੜ੍ਹ ਤਾਂ ਆਪਣੇ ਬੰਦੇ ਹੈਗੇ ਆ।
ਯਾਰ ਕਿੱਧਰ ਤੂੰ ਭਕਾਈ ਕਰਦਾ ਫਿਰੇਂਗਾ? ਤੂੰ ਅਕਾਊਂਟ ਨੰਬਰ ਦੇ ਦੇਣਾ ਤੈਨੂੰ, ਗੂਗਲ ਪੇ ਕਰ ਦੇ, ਮਿੰਟ ਪੰਜ ਲੱਗਣਗੇ। ਪਹਿਲਾਂ ਉਦੋਂ ਉਹਨਾਂ ਨੂੰ ਫੋਨ ਕਰੇਗਾ, ਫਿਰ ਉਹ ਗਾਂਹ ਫੜਾ ਕੇ ਆਉਣਗੇ, ਨਾਲੇ ਉਹਨਾਂ ਨੂੰ ਉਹਨਾਂ ਦੀ ਟੈਨਸ਼ਨ ਬਾਜੂ।
ਅੱਛਾ।
ਕਰਾਂ ਮੈਂ account number send?
Account number ਕਰਦੇ, ਕਿਹਦਾ ਅਕਾਊਂਟ ਨੰਬਰ ਆ?
ਉਸੇ ਦੀ ਆ ਮੁੰਡੇ ਦਾ, ਗੁਰਜੰਟ ਆ ਮੁੰਡੇ ਦਾ ਨਾਮ।
ਕੀ ਨਾਮ ਤੇਰਾ ਨਾ?
ਗੁਰਜੰਟ, ਗੁਰਜੰਟ।
ਏਜੰਟ। ਠੀਕ ਆ, ਕੋਈ ਨੀ ਕਰਦੀ।
ਚੱਲ ਕਰਦਾ ਮੈਂ ਇੱਕ ਮਿੰਟ WhatsApp ਖੋਲ, ਪਰ WhatsApp ਇਹ WhatsApp ਤੇ ਹੀ ਹੋਊਗਾ। ਇੱਕ ਮਿੰਟ ਕਰਦਾ।
ਹਾਂ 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 ਕਰ।
ਕਿੱਥੇ ਕਿੰਨੇ ਕਰੇ?
ਇੱਥੇ ਕਿਹੜੇ ਸ਼ਹਿਰ ਚ ਆ?
ਉੱਥੇ ਹੀ ਹੈ, ਚੰਡੀਗੜ੍ਹ ਹੀ ਆ ਉਹ।
ਤੂੰ ਤੁਸੀਂ ਕਿੱਥੇ ਆ? ਤੂੰ ਕਿੱਥੇ ਆ?
ਮੈਂ ਤਾਂ ਕੈਨੇਡਾ ਆ।
ਕੈਨੇਡਾ ਕਿਹੜਾ ਸ਼ਹਿਰ ਆ?
ਹੈਲੋ।
ਕੰਮ ਕਾਰ ਵਧੀਆ ਚੱਲਦਾ?
ਮੈਂ ਤੈਨੂੰ ਅਕਾਊਂਟ ਨੰਬਰ ਸੈਂਡ ਕਰਤਾ ਤੇ ਭਾਈ ਵੀਹ ਰੁਪਏ ਦੇ ਚ ਤੇ ਮੈਂ ਤੈਨੂੰ ਸ਼ਾਮ ਨੂੰ ਕਰ ਦੂੰਗਾ। ਤੂੰ ਮੈਨੂੰ ਆਪਦਾ ਅਕਾਊਂਟ ਨੰਬਰ ਭੇਜ ਦੀ, ਮੈਂ ਤੈਨੂੰ ਕਰ ਦੂੰਗਾ।
ਠੀਕ ਆ ਠੀਕ ਆ, ਕੰਮ ਧੰਦਾ ਵਧੀਆ ਚੱਲਦਾ?
ਹਾਂ ਹਾਂ, ਵਧੀਆ ਵਧੀਆ। ਚਲੋ ਠੀਕ ਠੀਕ ਹੈ, ਪਾ ਕੇ ਮੈਨੂੰ ਨਾ ਸਕਰੀਨਸ਼ਾਟ ਭੇਜ ਇੱਕ ਮਿੰਟ।
ਗੱਲ ਕਰਦੀ ਉਹਦੀ।
ਹੈਲੋ।
ਹੈਲੋ।
ਮੈਂ ਕਿਹਾ ਮੈਨੂੰ ਭੇਜ ਅਕਾਊਂਟ ਨੰਬਰ। ਹੈਲੋ।
ਭੇਜ ਦਿੰਨੇ ਆ, ਉਹ ਤੁਹਾਡੇ ਨਾਲ ਯਾਦ ਕਰਦਾ ਸੀ।
ਉਹਦੇ ਨਾਲ ਹੁੰਦੀ ਰਹਿੰਦੀ ਹੈ ਮੇਰੀ ਗੱਲ, ਕਦੇ ਕਦੇ ਹੋ ਜਾਂਦੀ ਹੈਗੀ। ਇੱਕ ਟਾਈਮ ਘੱਟ ਲੱਗਦਾ ਨਾ ਇੱਥੇ, ਫਿਰ ਕੰਮ ਤੇ ਬਿਜੀ ਹੁੰਦੇ ਆ, ਜੋਬ ਜੂਬ ਤੇ ਜਾਂਦੇ ਹੈਗੇ। ਇੱਥੇ ਟਾਈਮ ਹੈ ਨਹੀਂ ਨਾ, ਬਹੁਤ ਘੱਟ ਆ। ਇਹ ਵੀ ਐਮਰਜੈਂਸੀ ਫੋਨ ਲਾਉਣਾ ਪੈ ਗਿਆ।
ਹੈ ਬਈ।
ਚਲੋ ਠੀਕ ਠੀਕ ਹੈ, ਕਰਦੀ ਕਰਦੀ।
ਉਹ ਗੱਲ ਤਾਂ ਸੁਣ।
ਮਨਦੀਪ ਇਹ ਗੱਲ ਤੇ
ਇਹ ਬਈ ਠੀਕ ਆ ਜਮਾ, ਕੋਈ ਕੁਛ ਨਹੀਂ ਬਈ ਬਾਹਰੋਂ।
ਸਾਡਾ ਤਾਂ ਕੋਈ ਰਾਜੂ ਬਾਹਰ ਹੀ ਦੋਸਤੀ ਨਹੀਂ।
ਨਾ ਕੋਈ ਰਾਜੂ ਆ, ਨਾ ਨਾ ਕੇ ਕੋਈ ਵਿਆਹ ਯਾਰ ਹੈ। ਆ ਦੇਖੋ ਬਈ ਸਾਹਮਣੇ ਕਾਲ ਦੇ ਠੱਗਿਆ ਨਾ ਜਾਓ, ਕੋਈ ਕੁਛ ਨਹੀਂ ਬਈ।
ਸਾਡਾ ਕੋਈ ਕੈਨੇਡਾ ਹੀ ਨਹੀਂ ਗਿਆ।
ਪਹਿਲਾਂ ਤੈਨੂੰ ਨਾਂ ਦਾ ਨਹੀਂ ਪਤਾ ਲੱਗਾ, ਅਸੀਂ ਨਾਂ ਦੱਸਿਆ ਰਾਜੂ, ਫਿਰ ਕਹਿੰਦਾ ਹਾਂ ਰਾਜੂ ਬੋਲਦਾ।
ਕੈਨੇਡਾ ਗਿਆ ਸਾਡਾ, ਹੁਣ ਤੇਰਾ ਸਾਹਿਬ ਗਿਆ।
ਇਹ ਕਾਲ ਆ ਬਾਈ, ਬਚੋ ਇਹਨਾਂ ਤੋਂ।
ਠੀਕ ਹੈ।
ਠੱਗ ਆ ਬਈ ਨੀਰੇ। ਤੇ ਆਹ ਤੁਹਾਡੇ ਸਾਹਮਣੇ ਆ ਰਿਕਾਰਡਿੰਗ।
ਭੇਜਤਾ ਕੋਡ ਨੰਬਰ?
ਅਕਾਊਂਟ ਦਾ ਭੇਜਤਾ।
ਆ ਗਿਆ ਆ ਗਿਆ, ਦੁਬਾਰੇ ਲਾਊ ਹੁਣ।
ਆ ਗਿਆ।
ਹੈਲੋ।
ਆਪਾਂ ਨੂੰ ਅਕਾਊਂਟ ਨੰਬਰ ਸੈਂਡ ਕਰਤਾ ਵੀਰ, ਤੇ ਮਾੜਾ ਜਿਹਾ ਜਲਦੀ ਕਰਵਾ ਦੇ ਯਾਰ, ਉਹਦਾ ਹਸਪੀਟਲ 'ਚ ਖੜੇ ਹੈਗੇ, ਐਮਰਜੈਂਸੀ ਹੈਗੀ।
ਅੱਛਾ ਯਾਰ, ਬਸ ਥੋੜਾ ਜਿਹਾ ਟਾਈਮ ਲੱਗੂਗਾ, ਮੈਂ ਥੋੜਾ ਜਿਹਾ ਹੱਲ ਕਰੀ ਜਾਂਦਾ।
ਕਿਉਂ, ਹੱਲ ਕੀ- ਹੱਲ ਹੈ ਨਹੀਂ ਹੈ ਤੇਰੇ ਕੋਲ?
ਹੱਲ ਮੇਰੇ ਕੋਲ ਯਾਰ ਥੋੜੇ ਜਿਹੇ ਪੈਸੇ ਘੱਟਦੇ ਆ, ਮੈਂ ਉਹਨੂੰ ਚਾਚੇ ਨੂੰ ਆਖਿਆ ਹੈਗਾ।
ਕਿਹੜੇ ਚਾਚੇ ਨੂੰ ਆਪਣੇ ਨੂੰ?
ਥਾਣੇਦਾਰ ਨੂੰ, ਜਾਣਦਾ ਤਾਂ ਹੈਗਾ ਤੂੰ।
ਉਹਦੇ ਕੋਲ ਨਾ ਗੱਲ ਕਰ ਵੀਰ।
ਕਿਉਂ?
ਉਹ ਤਾਂ ਉਸੇ ਕਰਕੇ ਤਾਂ ਮੈਂ ਤੈਨੂੰ ਫੋਨ ਕਾਲ ਕੀਤੀ ਹੈਗੀ, ਫਿਰ ਤਾਂ ਮੈਂ ਉਹਨਾਂ ਨੂੰ ਕਹਿ ਦਿੰਦਾ, ਲੋੜ ਹੀ ਨਹੀਂ ਸੀਗੀ। ਤੂੰ ਘਰੇ ਤਾਂ ਗੱਲ ਨਹੀਂ ਕਰਨੀ ਆਪਣੇ, ਕਿਸੇ ਕੋਲ ਵੀ ਨਹੀਂ ਦੱਸਣਾ, ਤੈਨੂੰ ਕਸਮ ਲੱਗੇ।
ਮੈਂ ਤਾਂ ਫਿਰ ਅਕਾਊਂਟ ਤੇ ਸੈਂਡ ਕਰਤਾ ਤੇਰਾ ਵੀ ਆ ਜਿਹੜਾ ਭੇਜਿਆ ਵੀ, ਮੈਂ ਕਿਹਾ ਠੀਕ ਹੈ ਯਾਰ, ਤੂੰ ਕਰ ਦੇ ਮੈਂ ਕਰ।
ਉਹ ਆਪਣੇ ਬਾਹਰ ਹੋ ਕੇ ਵੀ ਪੈਸੇ ਮੰਗੀ ਜਾਂਦਾ ਹਨਾ।
ਅੱਛਾ।
ਨਹੀਂ ਨਹੀਂ ਵੀਰ, ਉਹਦਾ ਨਹੀਂ ਕਰਨਾ, ਉਹਨਾਂ ਤੋਂ ਨਹੀਂ। ਤੇਰੇ ਕੋਲ ਕਿੰਨੇ ਕਾ ਹੋਣਾ?
ਮੇਰੇ ਕੋਲ ਤਾਂ ਯਾਰ ਥੋੜੀ ਆ, ਮੇਰੇ ਕੋਲ ਤਾਂ ਅਠਾਰਾਂ ਉੱਨੀ ਕੁ ਹਜ਼ਾਰ ਆ।
ਉਹ ਕਿਹੜਾ ਇੰਨੇ ਕੁ ਕਰਦੇ, ਕਿਹੜਾ ਉਹ ਐਮਰਜੈਂਸੀ ਹੈਗੀ, ਕਿਹੜਾ ਉਹਨਾਂ ਦਾ ਕੰਮ ਚੱਲ ਪਊਗਾ। ਤੂੰ ਦੂਜੇ ਰੋਕੇ ਕਰਦੀ ਤੇ ਉਹ ਆਏ ਨਾ ਕਹੀਂ ਵੀ ਕਰਾਉਣੇ ਹੈਗੇ, ਉਹਨਾਂ ਕੋਲ ਤਾਂ ਗੱਲ ਨਹੀਂ ਕਰਨੀ ਕਿਸੇ ਕੋਲੇ।
ਹਾਂ
ਤੂੰ ਇੱਥੇ ਸ਼ਾਮ ਨੂੰ ਮੈਂ ਤੇਰੇ ਅਕਾਊਂਟ 'ਚ ਪਾ ਦੂੰਗਾ, ਕੋਈ ਦਿੱਕਤ ਨਾ ਮੰਨ। ਮੈਂ ਕਿਹੜਾ ਕੋਈ ਬਗਾਨਾ ਹੋਇਆ ਫੇਰ ਤਾਂ ਹੁੰਦਾ।
ਠੀਕ ਆ।
ਹਾਂ, ਕੋਈ ਗੱਲ ਨਹੀਂ, ਮੈਂ ਮੈਂ ਬਸ ਊਂ ਆਉਣਾ ਵੀ ਹੈ ਮੈਂ ਮਹੀਨੇ ਦੋ ਮਹੀਨੇ ਤੱਕ ਇੱਥੇ ਇੰਡੀਆ।
ਅੱਛਾ ਅੱਛਾ।
ਉਹ ਤੇਰੇ ਵਾਸਤੇ ਨਾਲੇ ਤਾਂ ਤੇਰੇ ਫੋਨ ਲਿਆ ਕੇ ਦੇਣਾ ਗਾ ਤੇ ਨਾਲੇ ਮੈਨੂੰ ਹੋਰ ਦੱਸ ਵੀ ਕੀ ਕੋਈ ਕੱਪੜਾ ਲੀੜਾ, ਕੋਈ ਬੂਟ ਬੂਟ ਲਿਆਉਣੇ ਹੈਗੇ ਉੱਧਰੋਂ ਬਾਹਰੋਂ ਮੈਂ ਲੈ ਆਉਂਗਾ। ਆਈਫੋਨ ਤਾਂ ਲਈ ਰੱਖਿਆ ਤੇਰੇ ਵਾਸਤੇ।
ਨਾ ਕੋਈ ਨੀ, ਉਹ ਤਾਂ ਫੇਰ ਕੋਈ ਨੀ, ਉਹ ਕਰ ਦਿਆਂਗੇ।
ਇਹ ਕਰ ਤੇਰਾ ਵੀਰ ਬਣ ਕੇ ਛੇਤੀ ਤੇ ਉਹਨਾਂ ਦਾ ਕਿਹੜਾ ਕੰਮ ਚੱਲਦਾ ਹੋ ਜਾਊਗਾ।
ਹਾਂ।
ਤੇ ਕੋਈ ਚੱਕਰ ਨਹੀਂ ਹੈਗਾ, ਕੋਈ ਵੀ ਇਸ਼ੂ ਵਾਲੀ ਗੱਲ ਨਹੀਂ ਹੈਗੀ, ਕੋਈ ਨੋ ਪ੍ਰੋਬਲਮ।
ਠੀਕ ਹੈ, ਫਿਰ ਚਾਚੇ ਨੂੰ ਜਵਾਬ ਦੇ ਦਿਆਂ।
ਹੂੰ ਹਾਂ, ਉਹਨਾਂ ਕੋਲ ਤਾਂ ਗੱਲ ਹੀ ਨਹੀਂ ਕਰਨੀ, ਉਹਦਾ ਉਹਨਾਂ ਕੋਲ ਤਾਂ ਗੱਲ ਕਰਨੀ ਨੀ, ਘਰੇ ਵੀ ਕਿਸੇ ਕੋਲ ਕਰਨੀ ਨੀ। ਹੁਣ ਤੇਰੇ ਖਾਤੇ 'ਚ ਹੀ ਪਾਇਆ ਕਰੂੰਗਾ ਮੈਂ ਪੈਸੇ, ਕਿਉਂ ਉਹ ਇੱਥੇ ਚਲਾਈ ਜਾਂਦੇ ਹੈਗੇ, ਲੋਟ ਨਹੀਂ ਆਉਂਦਾ ਯਾਰ।
ਚੱਲ
ਮੈਂ ਤੇਰੇ ਖਾਤੇ 'ਚ ਪਾਇਆ ਕਰੂੰਗਾ, ਸਮਾਂ ਦੀ ਮੈਨੂੰ ਵਧੀਆ ਹੋ ਗਿਆ।
ਐਂ ਕਰ ਰਾਜੂ, ਇੱਕ ਗੱਲ ਦੱਸ ਮੈਨੂੰ।
ਹਾਂ।
ਕਿੰਨੇ ਕੁ ਬੰਦੇ ਦਾ ਫੁੱਦੂ ਲਾਤਾ ਐ ਤੁਸੀਂ?
ਉਹ ਯਾਰ ਵੀਰੇ, ਫੁੱਦੂ ਵਾਲੀ ਕਿਹੜੀ ਗੱਲ ਆ ਯਾਰ, ਜਾਣਦਾ ਹੈਗਾ ਵੀਰੇ ਮੈਨੂੰ ਤੂੰ ਯਾਰ, ਮੈਂ ਤੈਨੂੰ ਜਾਣਦਾ, ਫੇਰ ਹੀ ਕਾਲ ਕੀਤੀ ਆ ਮੈਂ ਹੁਣ।
ਹਾਂ ਹਾਂ, ਜਾਣਦਾ ਮੈਂ ਤੈਨੂੰ ਵੀ ਕੋਈ ਪਾ ਦਿੰਦਾ ਐ ਪੈਸੇ ਕਿ ਬਸ ਕੱਲੀ ਮਿਹਨਤ ਹੀ ਖਰਾਬ ਹੋ ਜਾਂਦੀ ਹੈ ਤੁਹਾਡੀ।
ਉਹ ਯਾਰ, ਕਿਹੜੀਆਂ ਗੱਲਾਂ ਕਰਦਾ ਵੀਰ ਯਾਰ।
ਭੈਣ ਦੇ ਜਦੋਂ ਠੱਗ ਇਕੱਠੇ ਹੋਏ ਹੋ।
ਮੇਰੇ
ਤੇ ਹੋਰ ਹੋਣਗੇ ਫੇਸਬੁੱਕ ਵਾਲੇ।
ਸਾਡੇ ਤਾਂ ਵੀ ਭੈਣ ਦਾ ਆਂਢ ਗੁਆਂਢ ਚੋਂ ਨੀ ਗਿਆ ਕੋਈ, ਰਿਸ਼ਤੇਦਾਰ ਨੀ ਗਿਆ, ਤੂੰ ਕਿ ਰਾਜੂ ਬਣ ਕੇ ਬਹਿ ਗਿਆ।
ਆਂਦਾ ਤਾਂ ਹੈਗਾ ਵੀਰ ਯਾਰ ਮੈਨੂੰ, ਆਪਾਂ ਪੰਦਰਾਂ ਮਿੰਟ ਹੋ ਗਏ ਆਪਾਂ ਨੂੰ ਗੱਲ ਕਰੀ ਜਾਂਦੇ ਨੂੰ।
ਹਾਂ, ਫਿਰ ਅਸੀਂ ਐ ਫੁੱਦੂ ਨੀ ਬਣਦੇ ਨਾ।
ਗੱਲ ਕਰਨਾ ਫਿਰ ਉੱਥੇ ਰਾਜੂ ਬਣ ਕੇ
ਤੇਰਾ ਨੰਬਰ ਅਸੀਂ ਉਹ ਕਰ ਲਿਆ, ਦਿੰਨੇ ਆ ਥਾਣੇ 'ਚ ਤੈਨੂੰ। ਹੈਲੋ, ਕੱਟ ਗਿਆ।
ਕੱਟ ਗਿਆ।
ਹੈਲੋ, ਕੱਟ ਗਿਆ ਭੈਣ ਦਾ ਹਨਾ ਓਏ।
ਹੈਲੋ, ਕੱਟ ਗਿਆ।
ਦੇਖ ਲਓ ਵੀ ਜਨਤਾ ਦੇ ਹਾਲ ਹੁਣ। ਹਾਲ ਦੇਖੋ ਬਈ ਲੋਕਾਂ ਦੇ ਹਨਾ ਯਾਰ, ਦੱਸੋ ਵੀ
ਯਾਰ ਚਾਰ ਨੂੰ ਗਾਲਾਂ।
ਹੈ ਭੈਣ ਚੋ ਲੋਕਾਂ ਦੇ ਹਾਲ ਦੇਖੋ ਬਈ ਹਨਾ ਯਾਰ, ਕਮਾਲ ਦੀ ਗੱਲ ਆ ਲੋਕਾਂ ਦੀ ਯਾਰ, ਕਿਵੇਂ ਠੱਗੀਆਂ ਹੋ ਰਹੀਆਂ।
ਮਿੰਟ 'ਚ ਹੀ ਕੱਟ ਗਿਆ ਨਾਲੇ।
ਹੁਣ ਅਸੀਂ ਆ ਚਾਰੇ ਪੰਜ ਹੀ ਬੈਠੇ ਇੱਥੇ, ਸਾਡੀ ਤਨਖਾਹ ਕਿਹੜੀ ਆਪਣੀ ਕਿੰਨੀ ਕਿੰਨੀ ਆਪਣੀ ਦਸ ਦਸ ਹਜ਼ਾਰ ਰੁਪਏ ਤਨਖਾਹ ਸਾਡੀ, ਤੇ ਸਾਨੂੰ ਪੰਜਾਹ ਪੰਜਾਹ ਹਜ਼ਾਰ ਦੀ ਠੱਗੀ ਲਾਉਣ ਨੂੰ ਫਿਰਦਾ
ਦਸ ਹਜ਼ਾਰ ਰੁਪਇਆ ਤਨਖਾਹ। ਜੋ ਮਾੜੇ ਕਰੜੇ ਹੋਏ ਕੱਟ ਗਿਆ, ਜੋ ਮਾੜੇ ਕਰੜੇ ਹੋਏ
ਹੈ।
ਕੱਢੀਆਂ ਚਾਰ ਗਾਲਾਂ, ਕੱਟ ਗਿਆ।
ਹਾਂ
ਫੇਰ ਕੱਟ ਗਿਆ ਭੈਣ ਦਾ।
ਯਾਰ, ਲੋਕਾਂ ਨੂੰ ਠੱਗਿਆ ਨਾ।
ਬਈ ਬਚੋ ਇਹਨਾਂ ਠੱਗਾਂ ਤੋਂ ਬਚੋ।
ਬਚੋ ਭਰਾ ਬਣ ਕੇ ਵੀ ਸ਼ੇਅਰ ਕਰ ਦਿਓ ਦੱਬ ਕੇ ਯਾਰ।
ਫੇਰ ਕਰੋ ਬਈ ਦੱਬ ਕੇ ਇਹਨਾਂ ਕੋਈ
ਜੇ ਤੁਹਾਡੇ ਕੋਲ ਇਹ ਜੀ ਕਾਲ ਆਉਂਦੀ ਹੈ ਨਾ, ਗਾਲਾਂ ਭਰਾਓ ਪੂਰਾ, ਮੀਂਹ ਵਾਂਗੂ ਗਾਲਾਂ ਹੀ ਭਰਾਓ, ਇਹ ਫੇਰ ਲੋਟ ਆਉਣਗੇ ਤੁਹਾਨੂੰ।
ਗਾਲਾਂ ਭਰਾਵਾ ਬਈ, ਫੇਰ ਲੋਟ ਆਉਂਦੇ। ਬਹੁਤ ਬੰਦੇ ਬਈ ਠੱਗੇ ਵੀ ਗਏ ਇਹਦੇ ਵਿੱਚ।
ਹਾਂ ਹਾਂ, ਬਹੁਤ ਠੱਗੇ ਗਏ ਬਈ।
ਫੇਰ ਭਲਿਆ ਮਾਨਸਾ ਕੋਈ ਸਾਡੇ ਦਾ ਆਂਢ ਗੁਆਂਢ ਚ ਨੂੰ ਕੀ ਗਿਆ,
ਹਾਂ, ਕਿ ਜੇਕਰ ਕੋਈ ਅਨਪੜ੍ਹ ਹੁੰਦਾ ਠੱਗਿਆ ਜਾਂਦਾ ਯਾਰ।
ਠੱਗਿਆ ਜਾਂਦਾ ਬਈ, ਠੱਗਿਆ ਜਾਂਦਾ।
ਹਾਂ, ਧੰਨਵਾਦ, ਸ਼ੇਅਰ ਕਰ ਦਿਓ ਵੀਡੀਓ ਬਈ।